ਅੱਜ ਜਿਹੜੇ ਸਮੇਂ 'ਚ ਅਸੀਂ ਜਿਉਂਦੇ ਆ ਨਾ, ਇਹ ਸਮੇਂ ਦੇ ਵਿੱਚ ਹਰ ਬੰਦੇ ਨੂੰ ਐਂ ਲੱਗਦਾ ਕਿ ਆਹ ਫਲਾਣੀ ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਹੈ। ਕੋਈ ਪ੍ਰਾਪਰਟੀ ਹੈ, ਕੋਈ ਗੱਡੀ ਹੈ, ਕੋਈ ਹੋਰ ਚੀਜ਼ ਹੈ, ਕੋਈ ਪਾਉਣ ਵਾਲੀ ਵਸਤੂ ਹੈ, ਉਹ ਕਹਿੰਦਾ ਮੇਰੇ ਕੋਲ ਚਾਹੀਦੀ ਹੈ। ਉਹ ਪੰਜਾਬੀ ਬੋਲਣ, ਬਾਹਰ ਜੰਮੇ ਪਲੇ ਪੰਜਾਬੀ ਨਹੀਂ ਬੋਲਦੇ। ਅਸੀਂ ਉਹਨਾਂ ਨੂੰ ਬਹੁਤ ਸਿਖਾਉਣ ਦੀ ਕੋਸ਼ਿਸ਼ ਕੀਤੀ, ਇੱਥੋਂ ਕਾਇਦੇ ਲੈ ਕੇ ਗਏ, ਕਿਤਾਬਾਂ ਲੈ ਕੇ ਪੰਜਾਬੀ ਦੀਆਂ, ਪਰ ਬੱਚਿਆਂ ਨੇ ਪੜ੍ਹੀਆਂ ਨਹੀਂ। ਪਰ ਕਹਿੰਦੇ ਤੁਹਾਡੀਆਂ ਫਿਲਮਾਂ ਦੇਖ ਕੇ ਜਦੋਂ ਬੱਚੇ ਸਾਨੂੰ ਇਹ ਸਵਾਲ ਕਰਦੇ ਨੇ, ਮੇਰੀ ਦੋਹਤੀ, ਮੇਰੀ ਪੋਤੀ, ਮੇਰਾ ਪੋਤਾ ਸਵਾਲ ਕਰਦਾ ਹੈ ਕਿ ਦਾਦਾ ਜੀ, ਨਾਨਾ ਜੀ, ਉਹ ਫਲਾਣੀ ਫਿਲਮ ਦੇ ਵਿੱਚ ਇਹ ਡਾਇਲੋਗ ਸੀਗਾ, ਉਹਦਾ ਕੀ ਮਤਲਬ ਸੀ? ਵੀ ਉਹ ਜੋ ਕੁਛ ਮੈਂ ਬਣਾਉਣਾ ਚਾਹੁੰਦਾ ਸੀ ਉਹ ਬਣ ਗਿਆ ਜਾਂ ਨਹੀਂ ਬਣਿਆ। ਮੈਂ ਇਸ ਗੱਲੋਂ ਦੁਖੀ ਹਾਂ ਕਿ ਮੈਂ ਆਪਣੀ ਸਾਰੀ ਉਮਰ ਪੁੱਤ ਨੂੰ ਸਮਝਾਉਣ 'ਚ ਕੱਢਤੀ, ਉਹਨੂੰ ਸਮਝਿਆ ਜਮਾਂ ਹੀ ਨਹੀਂ ਇਹਨੂੰ। ਤੇ ਪੇਰੈਂਟਸ ਲਈ ਵੀ ਬਹੁਤ ਬੜੀ ਸਿੱਖਿਆ ਹੈ ਕਿ ਤੁਸੀਂ ਹਰ ਟਾਈਮ ਬੱਚਿਆਂ ਨੂੰ ਟੋਕਾ ਟਕਾਈ ਨਹੀਂ ਕਰਨੀ ਕਿ ਤੂੰ ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਆਹ ਕਰ ਲੈ, ਆਹ ਕਰ ਲੈ, ਆਹ ਪਾ ਲੈ, ਉਹ ਕਰ ਲੈ। ਉਹਨਾਂ ਨੂੰ ਵੀ ਸਮਝਣਾ ਹੈ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅਰਦਾਸ ਸਰਬੱਤ ਦੇ ਭਲੇ ਦੀ ਰਿਲੀਜ਼ ਹੋ ਰਹੀ ਹੈ ਫਿਲਮ ਤੇਰਾਂ ਸਤੰਬਰ ਨੂੰ, ਤੇ ਮੇਰੇ ਨਾਲ ਹੈ ਜੀ malkeet rauni ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਸ ਵਾਰ ਦਾ ਇਹ ਜਿਹੜਾ ਸਫ਼ਰ ਸੀ ਉਹਨਾਂ ਲਈ ਕਿੰਨਾ ਖਾਸ ਰਿਹਾ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ।
ਸਰ, ਫਸਟ, ਸੈਕਿੰਡ, ਹੁਣ ਥਰਡ ਪਾਰਟ ਦੇ ਵਿੱਚ ਵੀ ਤੁਸੀਂ ਇਸ ਦਾ ਹਿੱਸਾ ਹੋ ਤੇ ਹਰ ਵਾਰ ਇੱਕ ਨਵਾਂ ਕਿਰਦਾਰ, ਇੱਕ ਨਵੇਂ ਇਮੋਸ਼ਨਸ ਦੇ ਨਾਲ ਤੁਸੀਂ ਉਸ ਨੂੰ ਪਲੇ ਕਰਦੇ ਹੋ। ਸੋ ਕਿਸ ਤਰ੍ਹਾਂ ਦਾ ਇਹ ਸਫ਼ਰ ਰਿਹਾ ਤੇ ਥਰੂ ਆਊਟ ਤਿੰਨਾਂ ਦੀ ਜੇ ਮੈਂ ਜਰਨੀ ਦੀ ਗੱਲ ਕਰਾਂ ਤਾਂ ਤਿੰਨਾਂ ਫਿਲਮਾਂ 'ਚੋਂ ਇੱਕ ਇੱਕ ਚੀਜ਼ ਜਿਹੜੀ ਤੁਸੀਂ ਅਡੈਪਟ ਕੀਤੀ ਹੋਵੇ, ਜਿਹੜੀ ਚੰਗੀ ਲੱਗੀ ਹੋਵੇ?
ਸਫ਼ਰ ਤਾਂ ਜੀ ਬਹੁਤ ਚੰਗਾ ਰਿਹਾ। ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੀ ਪਹਿਲੀ ਫਿਲਮ ਜਿਹੜੀ ਪਹਿਲੀ ਅਰਦਾਸ ਸੀਗੀ ਉਹ ਆਈ ਸੀਗੀ। ਸੋ ਉਸ ਫਿਲਮ ਨੇ ਵੀ ਮੈਨੂੰ ਵੱਡੀ ਪਛਾਣ ਦਿੱਤੀ ਕਿਉਂਕਿ ਇੱਕ ਉਹ ਕਰੈਕਟਰ ਸੀ ਜਿਹੜਾ ਮੱਝ 'ਤੇ ਬੈਠਾ, ਲੋਕ ਕਹਿੰਦੇ ਸੀ ਉਹ ਬਫੈਲੋਜ਼ ਮੈਨ, ਮੱਝ 'ਤੇ ਬੈਠਣ ਵਾਲੇ ਕਿਰਦਾਰ ਦੀ।
ਜੀ, ਹਾਂਜੀ, ਹੂੰ ਹੂੰ
ਸੋ ਉਸ ਤੋਂ ਬਾਅਦ ਸਾਡੀ ਸੈਕਿੰਡ ਜਿਹੜੀ ਫਿਲਮ ਸੀ ਉੱਨੀ ਜੁਲਾਈ ਦੋ ਹਜ਼ਾਰ ਉੱਨੀ ਦੇ ਵਿੱਚ ਰਿਲੀਜ਼ ਹੋਈ ਸੀਗੀ। ਉਸ ਫਿਲਮ ਦਾ ਵੱਡਾ ਕੈਨਵਸ ਵੱਡਾ ਸੀਗਾ ਜੀ। ਉਹ ਉਹ ਜਨਰੇਸ਼ਨ ਗੈਪ ਦੀ ਫਿਲਮ ਸੀਗੀ ਕਿ ਅਸੀਂ ਸਾਰੀ ਫੋਰਨ ਦੇ ਵਿੱਚ ਸ਼ੂਟ ਹੋਈ, ਥੋੜ੍ਹਾ ਜਿਹਾ ਪਾਰਟ ਇੱਥੇ ਸ਼ੂਟ ਹੋਇਆ।
ਹਾਂਜੀ,
ਸੋ ਉਹ ਫਿਲਮ ਨੇ ਲੋਕਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ। ਲੋਕਾਂ ਨੇ ਪੂਰੇ ਵਰਲਡ ਵਾਈਡ ਲੋਕਾਂ ਨੇ ਬਹੁਤ ਲਾਈਕ ਕੀਤੀ ਉਸ ਗੱਲ ਨੂੰ ਕਿ ਬੱਚਿਆਂ ਦੇ ਵਿੱਚ ਅਤੇ ਵੱਡਿਆਂ ਦੇ ਵਿੱਚ ਜਨਰੇਸ਼ਨ ਗੈਪ ਜਿਹੜਾ ਉਹ ਬਣਦਾ ਜਾਂਦਾ।
ਜੀ
ਸੋ ਇਹ ਮੇਕਰਸ ਦੇ ਲਈ ਅਤੇ ਸਾਰਿਆਂ ਲਈ ਬੜੀ ਇੱਕ ਮੁਸ਼ਕਿਲ ਗੱਲ ਹੁੰਦੀ ਕਿ ਦੋ ਫਿਲਮਾਂ ਜਿਹੜੀਆਂ ਉਹ ਐਡੀਆਂ ਹਿੱਟ ਹੋ ਜਾਣ ਤਾਂ ਤੀਜੀ ਫਿਲਮ ਦੇ ਵਿੱਚ ਉਹ ਕੀ ਦਿਖਾਉਣ, ਇਹ ਵੱਡਾ ਮਸਲਾ ਹੁੰਦਾ।
ਜੀ, ਬਿਲਕੁਲ।
ਮੈਂ ਕਹਿੰਦਾ ਫਿਰ ਫਿਰ ਵੀ ਸਾਡੀ ਜਿਹੜੀ ਕ੍ਰੀਏਟਿਵ ਟੀਮ ਹੈ ਜੀ, ਸਾਰਿਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਵਿੱਚ gippy grewal ਜੀ ਨੇ, ਕਿਉਂਕਿ ਉਹਨਾਂ ਨੇ ਫਿਲਮ ਲਿਖੀ ਵੀ ਹੈ, ਡਾਇਰੈਕਟ ਵੀ ਕੀਤੀਆਂ ਪਿਛਲੀਆਂ ਦੋ ਫਿਲਮਾਂ, ਤੀਜੀ ਵੀ ਡਾਇਰੈਕਟ ਕੀਤੀ ਆ ਫਿਰ।
ਹੂੰ
ਸੋ ਇੱਕ ਵੱਡਾ ਮਸਲਾ ਸੀ ਉਹਨਾਂ ਲਈ। ਪਰ ਜਦੋਂ ਉਹਨਾਂ ਨੇ ਫਿਲਮ ਸਾਨੂੰ ਸੁਣਾਈ, ਸਾਡੇ ਨਾਲ ਸਾਂਝੀ ਕੀਤੀ ਸਟੋਰੀ ਕਿ ਇੱਦਾਂ ਦੀ ਫਿਲਮ ਆਪਾਂ ਬਣਾ ਰਹੇ ਹਾਂ ਅਗਲੀ, ਸੋ ਅਸੀਂ ਸਾਰੇ ਸੁਣ ਕੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ ਵੀ ਇਹ ਕੋਈ ਗੱਲ ਤਾਂ ਸੋਚੀ ਨਹੀਂ ਸੀ ਕਿਸੇ ਨੇ ਕਿ ਇਹੋ ਜਿਹੀ ਫਿਲਮ ਬਣ ਕੇ ਆਊਗੀ।
ਹੂੰ ਜੀ
ਸਾਨੂੰ ਲੱਗਦਾ ਸੀ ਕਿ ਹਰ ਪਾਰਟ ਜਿਵੇਂ ਨਾ ਆਪਾਂ ਕਿਸੇ ਫੁੱਲ ਨੂੰ ਦੇਖਦੇ ਹਾਂ ਕਿ ਉਹਦੀਆਂ ਪਹਿਲੀਆਂ ਪੱਤੀਆਂ ਗਿਰਦੀਆਂ ਜਾਂਦੀਆਂ, ਨਵੀਆਂ ਪੱਤੀਆਂ ਆਉਂਦੀਆਂ ਜਾਂਦੀਆਂ, ਹੋਰ ਕੋਮਲ, ਜਾਂ ਪਿਆਜ਼ ਦੇ ਵਿੱਚੋਂ ਜਿਹੜਾ ਛਿਲਕਾ ਉਤਾਰਨ ਤੋਂ ਬਾਅਦ, ਹਰ ਛਿਲਕਾ ਉਤਾਰਨ ਤੋਂ ਬਾਅਦ ਹੋਰ ਨਵਾਂ ਨਿਕਲਦਾ, ਹੋਰ ਕੋਮਲ ਅਤੇ ਵਧੀਆ ਨਿਕਲਦਾ, ਨਰਮ ਨਿਕਲਦਾ।
ਹੂੰ। ਹਾਂਜੀ। ਹੂੰ। ਜੀ।
ਸੋ ਉਸ ਤਰ੍ਹਾਂ ਦੀ ਫਿਲਮ ਤੀਜਾ ਪਾਰਟ ਜਿਹੜਾ ਇਹ ਅਰਦਾਸ ਸਰਬੱਤ ਦੇ ਭਲੇ ਦੀ ਬਣ ਕੇ ਆਈ।
ਜੀ।
ਦੂਜੀ ਗੱਲ ਇਹਦੇ ਵਿੱਚ ਖਾਸ ਇੰਪੋਰਟੈਂਟ ਗੱਲ ਇਹ ਹੈ ਕਿ ਬਹੁਤ ਸਾਰੇ ਅਸੀਂ ਲੋਕ ਹਾਂ ਜਿਹੜੇ ਪੰਜਾਬੀ ਜਾਣਦੇ ਲੋਕ ਹਾਂ, ਸਾਡੇ ਪੰਜਾਂ ਤਖਤਾਂ ਦੇ ਵਿੱਚੋਂ ਜਿਹੜਾ ਸਾਡਾ ਤਖਤ ਹਜ਼ੂਰ ਸਾਹਿਬ ਹੈ, ਉਹ ਬਹੁਤ ਸਾਰੇ ਲੋਕਾਂ ਨੇ ਦੇਖਿਆ ਨਹੀਂ ਹਜੇ, ਬਹੁਤ ਸਾਰੇ ਲੋਕ ਗਏ ਨਹੀਂ ਉੱਥੇ।
ਜੀ। ਹਾਂਜੀ। ਬਿਲਕੁਲ। ਜੀ।
ਸੋ ਇਹ ਵੱਡੀ ਸਕਰੀਨ ਦੇ ਉੱਤੇ ਤੁਹਾਨੂੰ ਦਰਸ਼ਨ ਕਰਨ ਦਾ ਮੌਕਾ ਮਿਲੂਗਾ, ਬਹੁਤ ਸਾਰੇ ਲੋਕਾਂ ਨੂੰ ਦੇਖਣ ਦਾ ਮੌਕਾ ਮਿਲੂਗਾ।
ਜੀ।
ਉਹ ਫਿਲਮ ਦਾ ਇੱਕ ਵੱਡਾ ਪਾਰਟ ਹੈ ਕਿ ਤੁਸੀਂ ਉੱਥੇ ਜਾ ਕੇ ਫਿਲਮ ਸ਼ੂਟ ਕਰਨੀ, ਤੁਹਾਡੀ ਕਹਾਣੀ ਦੇ ਵਿੱਚ ਹਜ਼ੂਰ ਸਾਹਿਬ ਦਾ ਜ਼ਿਕਰ ਆਉਂਦਾ, ਹਜ਼ੂਰ ਸਾਹਿਬ ਦੀ ਗੱਲ ਆਉਂਦੀ ਹੈ ਕਿ ਕੁਛ ਲੋਕ ਹਜ਼ੂਰ ਸਾਹਿਬ ਲਈ ਚੱਲੇ ਹੋਏ ਨੇ।
ਹੂੰ। ਜੀ। ਹੂੰ।
ਅੱਜ ਜਿਹੜੇ ਸਮੇਂ 'ਚ ਅਸੀਂ ਜਿਉਂਦੇ ਹਾਂ ਨਾ, ਇਹ ਸਮੇਂ ਦੇ ਵਿੱਚ ਹਰ ਬੰਦੇ ਨੂੰ ਐਂ ਲੱਗਦਾ ਕਿ ਆਹ ਫਲਾਣੀ ਚੀਜ਼ ਮੇਰੇ ਕੋਲ ਹੋਣੀ ਚਾਹੀਦੀ ਹੈ।
ਜੀ। ਹੂੰ।
ਕੋਈ ਪ੍ਰੋਪਰਟੀ ਹੈ, ਕੋਈ ਗੱਡੀ ਹੈ, ਕੋਈ ਹੋਰ ਚੀਜ਼ ਹੈ, ਕੋਈ ਪਾਉਣ ਵਾਲੀ ਵਸਤੂ ਹੈ, ਉਹ ਕਹਿੰਦਾ ਮੇਰੇ ਕੋਲ ਚਾਹੀਦੀ ਹੈ। ਪਹਿਲਾਂ ਇਹ ਹੁੰਦਾ ਸੀ ਉਹ ਬੰਦਾ ਕਹਿੰਦਾ ਸਾਡੇ ਕੋਲ ਚਾਹੀਦੀ ਵੀ ਸਾਡੀ ਫੈਮਿਲੀ ਕੋਲ ਹੋਵੇ, ਹੁਣ ਕਹਿੰਦਾ ਫੈਮਿਲੀ ਵੀ ਛੱਡੋ, ਮੇਰੇ ਕੋਲ ਚਾਹੀਦੀ ਹੈ।
ਹੂੰ। ਬਿਲਕੁਲ।
ਸੋ ਉਸ ਤੋਂ ਪਹਿਲਾਂ ਲੋਕਾਂ ਨੂੰ ਲੱਗਦਾ ਸੀ ਵੀ ਨਹੀਂ ਵੀ ਇਹ ਸਾਡੇ ਸਾਡੇ ਲੋਕਾਂ ਕੋਲ ਹੋਣੀ ਚਾਹੀਦੀ ਹੈ, ਸਾਡੇ ਭਾਈਚਾਰੇ ਦੇ ਲੋਕਾਂ ਕੋਲ ਹੋਵੇ।
ਹੂੰ।
ਸੋ ਇਹ ਹਰ ਵਾਰ ਸਮਾਂ ਜਿਵੇਂ ਤੇਜ਼ੀ ਨਾਲ ਚੱਲਦਾ ਹੈ, ਬੰਦਿਆਂ ਦੇ ਅੰਦਰ ਨਿੱਜ ਭਾਰੂ ਹੋ ਰਿਹਾ ਹੈ, ਸਵਾਰਥ ਭਾਰੂ ਹੋ ਰਿਹਾ।
ਜੀ।
ਬੰਦੇ ਨਿੱਜ ਲਈ ਸਾਰਾ ਕੁਛ ਕਰਦੇ ਨੇ, ਨਿੱਜ ਲਈ ਲੜਦੇ ਨੇ, ਨਿੱਜ ਲਈ ਕਮਾਉਂਦੇ ਨੇ, ਨਿੱਜ ਲਈ ਜਿਉਂਦੇ ਨੇ। ਪਰ ਇਹ ਇਹ ਫਿਲਮ ਗੱਲ ਕਰਦੀ ਹੈ, ਇਹ ਫਿਲਮ ਨਾ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ।
ਹੂੰ।
ਜਿਵੇਂ ਨਾਂ 'ਚ ਕਹਿੰਦੇ ਆਪਾਂ ਵੀ ਕੋਈ ਬੰਦਾ ਪ੍ਰੇਅਰ ਕਰਦਾ ਤਾਂ ਜਿਹੜਾ ਜਿੱਥੇ ਸਾਡੀ ਪ੍ਰੇਅਰ ਖਤਮ ਹੁੰਦੀ ਹੈ, ਆਪਾਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬਿਲਕੁਲ। ਹੂੰ। ਹੂੰ।
ਸੋ ਇਹ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਸਾਰਿਆਂ ਦੇ ਭਲੇ ਦੀ ਗੱਲ ਕਰਦੀ ਹੈ, ਇਹ ਨਹੀਂ ਕਹਿੰਦੀ ਕਿ ਸਿਰਫ ਮੇਰਾ ਭਲਾ ਹੋਵੇ।
ਹੂੰ।
ਸੋ ਜਿਵੇਂ ਜਿਵੇਂ ਲੋਕ ਅਲੱਗ-ਅਲੱਗ ਕਿਸਮ ਦੀਆਂ ਆਪਣੇ ਪ੍ਰੇਅਰ ਦੇ ਵਿੱਚ, ਅਰਦਾਸ ਦੇ ਵਿੱਚ ਡਿਮਾਂਡਸ ਲੈ ਕੇ ਗੁਰੂ ਮਹਾਰਾਜ ਕੋਲ ਜਾਂਦੇ ਨੇ।
ਹੂੰ। ਜੀ।
ਕੋਈ ਬੰਦਾ ਕਹਿੰਦਾ ਕਿ ਮੇਰੀ ਬੱਚੀ ਦਾ ਬਾਹਰ ਦਾ ਵੀਜ਼ਾ ਲੱਗ ਜੇ, ਕੋਈ ਕਹਿੰਦਾ ਮੈਨੂੰ ਚੰਗਾ ਵਰ ਮਿਲ ਜੇ, ਕੋਈ ਬੰਦਾ ਕਹਿੰਦਾ ਮੈਨੂੰ ਬਿਜ਼ਨਸ 'ਚ ਫਾਇਦਾ ਹੋ ਜੇ, ਕੋਈ ਬੰਦਾ ਕਹਿੰਦਾ ਸਾਡਾ ਬੰਦਾ ਬਿਮਾਰ ਪਿਆ ਠੀਕ ਹੋ ਜੇ।
ਹੂੰ। ਹੂੰ।
ਸੋ ਅਲੱਗ-ਅਲੱਗ ਲੋਕ ਚੀਜ਼ਾਂ ਆਪਾਂ ਪਰਮਾਤਮਾ ਦੇ ਦਰ 'ਤੇ ਮੰਗਦੇ ਜਾਂ ਕੋਈ ਮੰਦਰ ਜਾ ਕੇ ਪ੍ਰੇਅਰ ਕਰਦਾ ਹੈ, ਕੋਈ ਮਸਜਿਦ ਜਾ ਕੇ ਆਪਣੀ ਅਰਜ਼ ਗੁਜ਼ਾਰਦਾ ਉੱਥੇ ਜਾ ਕੇ, ਸੇ ਕੋਈ ਬੰਦਾ ਗੁਰਦੁਆਰਾ ਸਾਹਿਬ ਜਾਂਦਾ, ਅਲੱਗ-ਅਲੱਗ ਜਗ੍ਹਾ ਜਾਂਦੇ ਨੇ। ਇਹ ਜਦੋਂ ਇੱਥੋਂ ਤੁਰਦੇ ਨੇ ਤਾਂ ਰਾਹ ਦੇ ਵਿੱਚ ਸਫ਼ਰ ਜਾਂਦੇ ਜਾਂਦੇ ਲੋਕਾਂ ਨੂੰ ਇਹ ਲੱਗਣ ਲੱਗਦਾ ਵੀ ਜਿਹੜੇ ਨਾਲ ਮੇਰੇ ਬੈਠੇ ਨੇ ਪੈਸੇਂਜਰਸ ਨੇ ਨਾਲ ਦੇ, ਮੇਰਾ ਪਰਿਵਾਰ ਹੀ ਹੈ।
ਜੀ। ਹੂੰ।
ਹੌਲੀ ਹੌਲੀ ਲੋਕਾਂ ਨੂੰ ਫੀਲ ਹੁੰਦਾ ਕਿ ਅਸੀਂ ਪੰਜਾਬੀ ਲੋਕ ਇਮੋਸ਼ਨਲ ਲੋਕ ਹਾਂ।
ਹੂੰ।
ਸੋ ਉੱਥੇ ਜਾ ਕੇ ਜਦੋਂ ਜਦੋਂ ਜਿੱਥੇ ਪਹੁੰਚ ਜਾਂਦੇ ਨੇ ਜਦੋਂ ਡੈਸਟੀਨੇਸ਼ਨ 'ਤੇ, ਉੱਥੇ ਉਹਨਾਂ ਨੂੰ ਲੱਗਦਾ ਕਿ ਨਹੀਂ, ਫਿਰ ਉਹ ਅਰਦਾਸ ਜਿਹੜੀ ਕਰਦੇ ਨੇ, ਉਹ ਐਂ ਨਹੀਂ ਕਹਿੰਦੇ ਕਿ ਮੈਨੂੰ ਚਾਹੀਦਾ, ਉਹ ਕਹਿੰਦੇ ਬਾਬਾ ਜੀ ਇਸ ਕੁੜੀ ਨੂੰ ਵੀ ਆਹ ਚਾਹੀਦਾ, ਇਸ ਬ- ਬਜ਼ੁਰਗ ਨੂੰ ਵੀ ਆਹ ਚਾਹੀਦਾ, ਸਾਰਿਆਂ ਦੀ ਅਰਦਾਸ, ਮਤਲਬ ਉਹ ਸਰਬੱਤ ਦੀ ਅਰਦਾਸ ਕਿਵੇਂ ਬਣਦੀ ਹੈ।
ਹਾਂਜੀ। ਹਾਂ। ਹੂੰ।
ਸੋ ਇਹ ਇੱਦਾਂ ਦਾ ਕੰਸੈਪਟ ਹੈ ਜੀ, ਸਾਨੂੰ ਬਹੁਤ ਸਾਰੀਆਂ ਇਸ ਤੋਂ ਉਮੀਦਾਂ ਨੇ। ਸੋ ਪਹਿਲੇ ਸਾਰੇ ਦੋ ਪਾਰਟਾਂ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ। ਵੱਡੀ ਗੱਲ ਇਹ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਇਹੋ ਜਿਹੀਆਂ ਫਿਲਮਾਂ ਦਾ ਬਣਨਾ, ਇਹ ਬਹੁਤ ਪ੍ਰਾਊਡ ਵਾਲੀ ਗੱਲ ਹੈ।
ਜੀ। ਬਿਲਕੁਲ।
ਇਹਦੇ ਨਾਲ ਸਾਡਾ ਕਲਚਰ, ਸਾਡੀ ਬੋਲੀ, ਸਾਡਾ ਸਿਨੇਮਾ ਬਹੁਤ ਰਿਚ ਹੁੰਦਾ ਹੈ, ਬਹੁਤ ਅਮੀਰ ਹੁੰਦਾ ਹੈ।
ਜੀ।
ਸਾਡੀ ਵਿਰਾਸਤ ਅਤੇ ਸਾਡਾ ਕਲਚਰ ਤਾਂ ਪਹਿਲਾਂ ਹੀ ਬਹੁਤ ਅਮੀਰ ਹੈ, ਪਰ ਉਹਨੂੰ ਪਰਦੇ 'ਤੇ ਉਸ ਢੰਗ ਨਾਲ ਪੇਸ਼ ਕਰਨਾ, ਇਹ ਵੀ ਬਹੁਤ ਵੱਡੀ ਅਮੀਰੀ ਵਾਲੀ ਗੱਲ ਹੈ।
ਜੀ।
ਸੋ ਵੱਡੀ ਗੱਲ ਹੈ ਜੀ। ਸੋ ਸਾਨੂੰ ਇਹਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਸਾਡੇ ਲਈ ਬਹੁਤ ਪ੍ਰਾਊਡ ਵਾਲੀ ਮੂਮੈਂਟ ਹੈ ਜੀ ਇਹ।
ਜੀ ਸਰ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ, ਬਹੁਤ ਸਾਰੀਆਂ ਫਿਲਮਾਂ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਬਣ ਰਹੀਆਂ ਨੇ ਜਿਸ ਤੋਂ ਬਾਅਦ ਨਾ ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਆਪਣੇ ਇਤਿਹਾਸ ਬਾਰੇ ਸਰਚ ਕਰਦੇ ਆ, ਭਾਵੇਂ ਅਸੀਂ ਹਿੰਦੀ ਇੰਡਸਟਰੀ ਦੀ ਗੱਲ ਕਰੀਏ, ਭਾਵੇਂ ਪੰਜਾਬੀ ਦੀ। ਅਤੇ ਜਿਵੇਂ ਇਹਦੇ ਇਸ ਫਿਲਮ ਦੇ ਵਿੱਚ ਤੁਸੀਂ ਕਿਹਾ ਕਿ ਤਖਤ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ, ਲੱਗਦਾ ਕਿ ਇਹ ਫਿਲਮ ਜਦੋਂ ਬੱਚੇ ਵੇਖ ਕੇ ਆਉਣਗੇ ਤਾਂ ਉਸ ਬਾਰੇ ਹੋਰ ਜਾਣਨ ਦੇ ਲਈ ਬੱਚੇ ਜਿਹੜੇ ਆ ਰਿਸਰਚ ਕਰਨਗੇ, ਤਾਂ ਇਹ ਵਧੀਆ ਤਰੀਕਾ ਹੈ, ਉਹਨਾਂ ਨੂੰ ਹਿਸਟਰੀ ਦਾ ਪਤਾ ਲੱਗੇਗਾ।
ਹਾਂਜੀ ਬਿਲਕੁਲ, ਜਦੋਂ ਬੱਚੇ ਫਿਲਮ ਦੇਖਦੇ ਨੇ, ਜਿਵੇਂ ਅਸੀਂ ਹੁਣ ਜਦੋਂ ਫੋਰਨ ਕੰਟਰੀ ਜਿੰਨੇ ਲੋਕ ਜਾਂਦੇ ਹਾਂ ਤਾਂ ਕਈ ਵਾਰ ਬਜ਼ੁਰਗ ਸਾਨੂੰ ਜੱਫੀ ਪਾ ਕੇ ਪੰਜ ਪੰਜ ਮਿੰਟ ਛੱਡਦੇ ਨਹੀਂ। ਅਸੀਂ ਕਿਹਾ ਕੀ ਗੱਲ ਹੋ ਗਈ, ਉਹ ਰੋਣ ਵੀ ਲੱਗ ਜਾਂਦੇ ਨੇ, ਇਮੋਸ਼ਨਲ ਹੋ ਜਾਂਦੇ ਨੇ।
ਹੂੰ।
ਉਹ ਕਹਿੰਦੇ ਵੀ ਅਸੀਂ ਇਹ ਗੱਲ ਲਈ ਤਰਸਦੇ ਹੁੰਦੇ ਸੀਗੇ ਵੀ ਸਾਡੇ ਜਿਹੜੇ ਪੁੱਤ ਪੋਤੇ ਨੇ, ਸਾਡੇ ਦੋਹਤੇ ਦੋਹਤੀਆਂ ਨੇ, ਵੀ ਉਹ ਪੰਜਾਬੀ ਬੋਲਣ, ਬਾਹਰ ਜੰਮੇ ਪਲੇ ਪੰਜਾਬੀ ਨਹੀਂ ਬੋਲਦੇ।
ਹੂੰ।
ਅਸੀਂ ਉਹਨਾਂ ਨੂੰ ਬਹੁਤ ਸਿਖਾਉਣ ਦੀ ਕੋਸ਼ਿਸ਼ ਕੀਤੀ, ਇੱਥੋਂ ਕਾਇਦੇ ਲੈ ਕੇ ਗਏ, ਕਿਤਾਬਾਂ ਲੈ ਕੇ ਪੰਜਾਬੀ ਦੀਆਂ, ਪਰ ਬੱਚਿਆਂ ਨੇ ਪੜ੍ਹੀਆਂ ਨਹੀਂ। ਪਰ ਕਹਿੰਦੇ ਬ ਤੁਹਾਡੀਆਂ ਫਿਲਮਾਂ ਦੇਖ ਕੇ ਜਦੋਂ ਬੱਚੇ ਸਾਨੂੰ ਇਹ ਸਵਾਲ ਕਰਦੇ ਨੇ, ਮੇਰੀ ਦੋਹਤੀ, ਮੇਰੀ ਪੋਤੀ, ਮੇਰਾ ਪੋਤਾ ਸਵਾਲ ਕਰਦਾ ਕਿ ਦਾਦਾ ਜੀ, ਨਾਨਾ ਜੀ, ਉਹ ਫਲਾਣੀ ਫਿਲਮ ਦੇ ਵਿੱਚ ਇਹ ਡਾਇਲੋਗ ਸੀਗਾ, ਉਹਦਾ ਕੀ ਮਤਲਬ ਸੀ?
ਹੂੰ। ਹੂੰ।
ਕਹਿੰਦੇ ਸਾਨੂੰ ਖੁਸ਼ੀ ਹੁੰਦੀ ਹੈ, ਬੱਚੇ ਸਾਡੇ ਕੋਲ ਬੈਠਣ ਲੱਗ ਗਏ, ਬੱਚੇ ਆਪਣੀ ਜ਼ੁਬਾਨ ਬੋਲਣ ਲੱਗ ਗਏ, ਬੱਚੇ ਸਾਡੇ ਨਾਲ ਗੱਲ ਕਰਨ ਲੱਗ ਗਏ।
ਹੂੰ।
ਸੋ ਕਹਿੰਦੇ ਇਹ ਉਹ ਗੱਲ ਹੈ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਦੋਂ ਕੋਈ ਬੱਚਾ ਅੱਜ ਦਾ ਜਿਹਨੂੰ ਹਜ਼ੂਰ ਸਾਹਿਬ ਬਾਰੇ ਕੋਈ ਪਤਾ ਨਹੀਂ, ਉਹ ਬੰਦਾ ਫਿਲਮ ਦੇਖਦਾ ਹੈ, ਉਹ ਸਵਾਲ ਜ਼ਰੂਰ ਕਰੂਗਾ ਪੇਰੈਂਟਸ ਨੂੰ ਕਿ ਦਾਦਾ ਜੀ, ਨਾਨਾ ਜੀ, ਬਾਪੂ ਜੀ, ਇਹ ਜਿਹੜੇ ਬੰਦੇ ਹਜ਼ੂਰ ਸਾਹਿਬ ਗਏ ਨੇ, ਏਡੀ ਦੂਰ ਜਾਣ ਦੀ ਕੀ ਲੋੜ ਸੀ?
ਜੀ। ਹੂੰ। ਹੂੰ।
ਇਹ ਤਾਂ ਗੁਰਦੁਆਰਾ ਆਪਣੇ ਪਿੰਡ ਵੀ ਹੈਗਾ ਸੀਗਾ, ਇਹ ਆਪਣੇ ਨੇੜੇ ਹੈਗਾ ਸੀਗਾ।
ਹਾਂਜੀ। ਹੂੰ।
ਫਿਰ ਉੱਥੋਂ ਦੱਸਣਗੇ ਕਿ ਹਜ਼ੂਰ ਸਾਹਿਬ ਦੀ ਮਹੱਤਤਾ ਕੀ ਹੈ।
ਹੂੰ।
ਉਹ ਸਾਡਾ ਤਖਤ ਹੈ, ਪੰਜਾਂ 'ਚੋਂ ਇੱਕ ਤਖਤ ਹੈ ਸਾਡਾ, ਉਹ ਤਖਤ ਦੀ ਮਹੱਤਤਾ ਕੀ ਹੈ, ਇਹ ਸਾਡੇ ਲਈ ਕਿਉਂ ਜ਼ਰੂਰੀ ਹੈ, ਉੱਥੇ ਹੀ ਕਿਉਂ ਗਏ ਇੰਨੇ ਬੰਦੇ ਇਕੱਠੇ ਹੋ ਕੇ।
ਜੀ। ਹੂੰ।
ਸੋ ਇਹ ਜਗਿਆਸਾ ਪੈਦਾ ਕਰਨ ਵਾਲੀ, ਮੈਨੂੰ ਲੱਗਦਾ ਇਹ ਫਿਲਮ ਸਟੂਡੈਂਟ ਜਗਿਆਸਾ ਪੈਦਾ ਕਰੂਗੀ ਬੱਚਿਆਂ ਦੇ ਵਿੱਚ। ਦੂਜੀ ਗੱਲ ਮੈਂ ਇੱਕ ਹੋਰ ਦੱਸਣੀ ਚਾਹੁੰਦਾ ਕਿ ਇਹ ਫਿਲਮ ਨੂੰ ਸਿਰਫ ਤੁਸੀਂ ਐਂ ਨਾ ਸਮਝੋ ਵੀ ਇਹ ਸਿੱਖ ਧਰਮ ਦੀ ਫਿਲਮ ਹੈ, ਇਹ ਸਰਦਾਰਾਂ ਦੀ ਫਿਲਮ ਹੈ, ਇਹ ਇਨਸਾਨੀਅਤ ਦੀ ਫਿਲਮ ਹੈ।
ਜੀ।
ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਦੀ, ਸਾਰੀਆਂ ਮੋਰਲ ਵੈਲਿਊਜ਼ ਦੀ ਗੱਲ ਕਰਦੀ ਜਿਹੜੇ ਸਾਡੇ ਧਰਮ ਵੀ ਸਿਖਾਉਂਦੇ ਨੇ, ਜਿਹੜੇ ਹਰ ਧਰਮ ਸਿਖਾਉਂਦਾ ਕਿ ਤੁਸੀਂ ਪੇਰੈਂਟਸ ਦੀ ਇੱਜ਼ਤ ਕਰਨੀ ਹੈ, ਕਿਵੇਂ ਕਰਨੀ ਹੈ, ਤੁਸੀਂ ਕੁੜੀਆਂ ਨੂੰ ਜ਼ਿੰਦਗੀ 'ਚ ਕਿਵੇਂ ਸਥਾਨ ਦਿੰਦੇ ਹੋ, ਕੁੜੀਆਂ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ, ਉਹਨਾਂ ਨੂੰ ਇੱਜ਼ਤ ਕਿਵੇਂ ਦਿੰਦੇ ਹੋ ਸਾਡੀਆਂ ਧੀਆਂ ਨੂੰ।
ਜੀ। ਹੂੰ।
ਸੋ ਜਿਹੜਾ ਪੇਰੈਂਟਸ, ਜਿਹੜੀ ਮਾਂ ਤੁਹਾਨੂੰ ਆਪਣੇ ਚਾਅ ਮਾਰ ਕੇ, ਆਪਣੀ ਜਵਾਨੀ ਗਾਲ ਕੇ, ਸਾਰਾ ਖਤਮ ਕਰਕੇ ਤੁਹਾਨੂੰ ਪਾਲ ਪੋਸ ਕੇ ਵੱਡਾ ਕਰਦੀ ਹੈ, ਤੁਸੀਂ ਉਹਨਾਂ ਨੂੰ ਕਿਹੜੀ ਨਿਗਾਹ ਨਾਲ ਦੇਖਣਾ ਹੈ।
ਹੂੰ।
ਅਤੇ ਪੇਰੈਂਟਸ ਲਈ ਵੀ ਬਹੁਤ ਬੜੀ ਸਿੱਖਿਆ ਹੈ ਕਿ ਤੁਸੀਂ ਹਰ ਟਾਈਮ ਬੱਚਿਆਂ ਨੂੰ ਟੋਕਾ ਟਕਾਈ ਨਹੀਂ ਕਰਨੀ ਕਿ ਤੂੰ ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਆਹ ਕਰ ਲੈ, ਆਹ ਕਰ ਲੈ, ਆਹ ਪਾ ਲੈ, ਉਹ ਕਰ ਲੈ।
ਜੀ। ਹੂੰ।
ਉਹਨਾਂ ਨੂੰ ਵੀ ਸਮਝਣਾ।
ਹੂੰ।
ਜਿਵੇਂ ਅਸੀਂ ਅੱਗੇ ਇੱਕ ਕਾਫੀ ਸਾਲ ਪਹਿਲਾਂ ਇੱਕ ਪ੍ਰੋਗਰਾਮ ਕਰਦੇ ਹੁੰਦੇ ਸੀਗੇ ਬੱਚਿਆਂ ਦੇ ਸਕੂਲਾਂ 'ਚ ਜਾ ਕੇ, ਸਰਦਾਰ ਸਵਰਨ ਸਿੰਘ ਭੰਗੂ, ਮੈਡਮ ਗੁਰਪ੍ਰੀਤ ਭੰਗੂ ਦੇ ਹਸਬੈਂਡ, ਸਾਰੇ ਅਸੀਂ ਇਕੱਠੇ ਸੀ।
ਜੀ।
ਉਹਦੇ ਵਿੱਚ ਇੱਕ ਸਲੋਗਨ ਹੁੰਦਾ ਸੀ, ਮੈਨੂੰ ਹੁਣ ਫਿਲਮ ਕਰਕੇ ਯਾਦ ਆਉਂਦਾ। ਉਹ ਸਲੋਗਨ ਸੀਗਾ ਵੀ ਹਰ ਸਕੂਲਾਂ 'ਚ ਪ੍ਰੋਗਰਾਮ ਸੀਗਾ ਵੀ ਹਰ ਇੱਕ ਬੱਚਾ ਵਿਅਕਤੀ ਹੈ, ਵੱਖਰੀ ਉਸਦੀ ਹਸਤੀ ਹੈ।
ਹੂੰ। ਹੂੰ।
ਕਿ ਜਿਹੜਾ ਅੱਜ ਬੱਚਾ ਹੈ ਉਹਦੀ ਵੱਖਰੀ ਹਸਤੀ ਹੈ, ਉਹਨੇ ਕੱਲ੍ਹ ਨੂੰ ਬਹੁਤ ਵੱਡੀ ਚੀਜ਼ ਬਣਨਾ, ਬਹੁਤ ਵੱਡੀ ਸ਼ਖਸੀਅਤ ਬਣਨਾ। ਸੋ ਇਸ ਕਰਕੇ ਇਹ ਲੱਗਦਾ ਸੀਗਾ ਕਿ ਵੱਡੀਆਂ ਸ਼ਖਸੀਅਤਾਂ ਨੇ ਬਣਨਾ, ਅਤੇ ਇਸ ਕਰਕੇ ਸਾਨੂੰ ਲੱਗਦਾ ਕਿ ਬੱਚਿਆਂ ਨੂੰ ਪੇਰੈਂਟਸ ਬੱਚਿਆਂ ਨੂੰ ਵੀ ਸਮਝਣ।
ਜੀ।
ਬੇਸਿਕਲੀ ਇਨਸਾਨੀਅਤ ਦੀ ਬਾਤ ਤੁਹਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ ਫਿਲਮ। ਮੈਨੂੰ ਕਹਿੰਦਾ ਮੈਂ ਮੈਂ ਤੁਹਾਨੂੰ ਦੱਸਦਾ ਕਿ ਮੈਨੂੰ ਕੋਈ ਬੰਦਾ ਮੇਰਾ ਫੋਨ ਨੰਬਰ ਲੈ ਕੇ ਕਹਿ ਦੇ ਫਿਲਮ ਦੇਖ ਕੇ ਕਿ ਤੁਹਾਡੀ ਫਿਲਮ ਚੰਗੀ ਨਹੀਂ ਸੀ, ਮੈਂ ਉਹਦੇ ਪੈਸੇ ਵਾਪਸ ਕਰ ਦੂੰਗਾ ਜੀ।
ਹੂੰ।
ਤੁਸੀਂ ਹਰ ਫਿਲਮ ਬਾਰੇ ਇੱਦਾਂ ਕਹਿ ਨਹੀਂ ਸਕਦੇ।
ਬਿਲਕੁਲ।
ਅਸੀਂ ਕਹਿ ਸਕਦੇ ਹਾਂ ਇੱਕ ਠੋਕ, ਸਾਨੂੰ ਪਤਾ ਹੈ ਕਿ ਇਸ ਪ੍ਰੋਡਕਟ 'ਤੇ ਸਾਡੇ ਮੇਕਰ ਸਾਹਿਬਾਨ ਨੇ, ਸਾਡੇ ਰਾਈਟਰ ਨੇ, ਡਾਇਰੈਕਟਰ ਨੇ ਕਿੰਨੀ ਮਿਹਨਤ ਕੀਤੀ, ਪ੍ਰੋਡਿਊਸਰ ਨੇ ਕਿੰਨੀ ਮਿਹਨਤ ਕੀਤੀ, ਫਿਲਮ ਬਣੀ ਕਿਵੇਂ ਹੈ।
ਹੂੰ।
ਇਹੋ ਜਿਹੀਆਂ ਫਿਲਮਾਂ ਰੋਜ਼ ਰੋਜ਼ ਨਹੀਂ ਬਣਦੀਆਂ, ਇਹੋ ਜਿਹੀਆਂ ਫਿਲਮਾਂ ਮੁਸ਼ਕਿਲ ਨਾਲ ਬਣਦੀਆਂ।
ਹਾਂਜੀ।
ਸੋ ਸਾਡਾ ਵੀ ਫਰਜ਼ ਬਣਦਾ ਕਿ ਜਦੋਂ ਚੰਗੀ ਫਿਲਮ ਆਉਂਦੀ ਹੈ, ਚੰਗੀ ਫਿਲਮ ਬਣਦੀ ਹੈ, ਤਾਂ ਉਹਨਾਂ ਫਿਲਮਾਂ ਨੂੰ ਹਿਸਟੋਰੀਕਲ ਪਲੇਸ 'ਤੇ ਪਹੁੰਚਾਈਏ, ਉਹਨਾਂ ਫਿਲਮਾਂ ਨੂੰ ਇੱਥੇ ਪਹੁੰਚਾਈਏ ਕਿ ਲੋਕਾਂ ਨੂੰ ਦੇਖਣ ਲਈ ਮਜਬੂਰ ਹੋਣਾ ਪਵੇ ਅਤੇ ਸਾਡੇ ਬੱਚੇ ਦੇਖ ਕੇ ਇਹ ਤੋਂ ਕੁਛ ਲੈਸਨ ਲੈ ਸਕਣ।
ਸਰ, ਇੱਕ ਚੀਜ਼ ਜਿਹੜੀ ਅਸੀਂ ਟ੍ਰੇਲਰ ਦੇ ਵਿੱਚ ਵੇਖੀ ਆ, ਉਹ ਇਹ ਹੈ ਕਿ ਜਿਵੇਂ ਗਿੱਪੀ ਸਰ ਤੁਹਾਡਾ ਤੁਹਾਡੇ ਬੇਟੇ ਦਾ ਕਿਰਦਾਰ ਨਿਭਾ ਰਹੇ ਨੇ, ਹੈ ਨਾ?
ਜੀ।
ਤਾਂ ਇਹ ਚੀਜ਼ ਇੱਕ ਨਾ ਫਾਦਰ ਅਤੇ ਇੱਕ ਬੇਟੇ ਦੇ ਵਿੱਚ ਗੈਪ ਦਿਖਾਇਆ ਗਿਆ ਹੈ ਗੱਲਬਾਤ ਦਾ, ਕਨਵਰਸੇਸ਼ਨ ਦਾ। ਸੋ ਆਪਣੇ ਪੰਜਾਬ ਦੀ ਜੇ ਅਸੀਂ ਗੱਲ ਕਰੀਏ ਤਾਂ ਬਹੁਤ ਵਾਰੀ ਜਿਹੜੇ ਕੁੜੀਆਂ ਨੇ ਉਹ ਆਪਣੇ ਫਾਦਰ ਸਾਹਿਬ ਦੇ ਬਹੁਤ ਕਰੀਬ ਹੁੰਦੀਆਂ ਨੇ, ਬਟ ਜਿਹੜੇ ਮੁੰਡੇ ਹੈ ਉਹ ਕਿਤੇ ਨਾ ਕਿਤੇ ਝਿਜਕਦੇ ਰਹਿੰਦੇ ਨੇ ਆਪਣੀ ਗੱਲ ਮੂਹਰੇ ਰੱਖਣ ਲਈ ਆਪਣੇ ਫਾਦਰ ਕੋਲ। ਤਾਂ ਮਤਲਬ ਇਹ ਜਿਹੜਾ ਤੁਹਾਡਾ ਵਾਲਾ ਪਾਰਟ ਦਿਖਾਇਆ ਗਿਆ ਹੈ ਕਿ ਇਹਦੇ ਨਾਲ ਵੀ ਕੁਛ ਬਦਲਾਅ ਆਏਗਾ, ਉਸ ਬਾਰੇ ਜਾਣਨਾ ਚਾਹਾਂਗੇ।
ਦੇਖੋ, ਬਲਾ ਬਦਲਾਅ ਤਾਂ ਨੈਚੁਰਲੀ ਆਉਣਾ ਚਾਹੀਦਾ, ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ। ਇਸ ਚੱ ਇਸ ਕਰਕੇ ਅਸੀਂ ਫਿਲਮ ਦੇ ਵਿੱਚ ਇਹ ਪੁਆਇੰਟ ਪਾਇਆ ਕਿ ਇਹਨੂੰ ਦੇਖਣ ਨਾਲ ਬਦਲਾਅ ਆਊਗਾ।
ਜੀ।
ਪਰ ਜਿਹੜੀ ਸਭ ਤੋਂ ਵੱਡੇ ਬਦਲਾਅ ਦੀ ਤੁਹਾਨੂੰ ਮੈਂ ਗੱਲ ਦੱਸਦਾ ਕਿ ਉਹ ਰੋਲ ਨੂੰ ਕਰਕੇ, ਉਹ ਰੋਲ ਨੂੰ ਸੁਣ ਕੇ, ਉਹਨੂੰ ਨਿਭਾ ਕੇ ਮੇਰੇ ਆਪਣੇ 'ਚ ਬਦਲਾਅ ਆਇਆ।
ਹੂੰ।
ਮੈਂ ਵੀ ਸੇਮ ਰਿਸ਼ਤਿਆਂ ਨੂੰ ਐਂ ਦੇਖਦਾ ਹੁੰਦਾ ਸੀਗਾ ਵੀ ਯਾਰ ਇਹ ਮੇਰਾ ਬੱਚਾ, ਇਹਨੂੰ ਐਂ ਕਰਨਾ ਚਾਹੀਦਾ, ਇਹਨੂੰ ਐਂ ਕਰਨਾ ਚਾਹੀਦਾ, ਕੁੜੀ ਨੂੰ ਐਂ ਕੱਪੜੇ ਪਾਉਣੇ ਚਾਹੀਦੇ ਹੈ, ਉੱਥੇ ਨਹੀਂ ਜਾਣਾ ਚਾਹੀਦਾ। ਮੈਂ ਵੀ ਆਮ ਫਾਦਰਾਂ ਵਰਗੇ ਫਾਦਰ ਹੀ ਹਾਂ, ਫਾਦਰ ਫਿਗਰ ਲੋਕ। ਪਰ ਇਸ ਕਰੈਕਟਰ ਨੂੰ ਕਰਨ ਤੋਂ ਬਾਅਦ ਮੈਨੂੰ ਲੱਗਿਆ ਕਿ ਨਹੀਂ, ਬੱਚੇ ਨੂੰ ਸਮਝਣਾ ਚਾਹੀਦਾ। ਮੇਰਾ ਤਾਂ ਟ੍ਰੇਲਰ ਦੇ ਵਿੱਚ ਡਾਇਲੋਗ ਵੀ ਇਹੀ ਹੈ। ਗੁਰਪ੍ਰੀਤ ਘੁੱਗੀ ਮੈਨੂੰ ਪੁੱਛਦਾ ਕਿ ਗਿੱਪੀ ਜੀ ਦਾ ਜਿਹੜਾ ਕਰੈਕਟਰ ਹੈ ਸਹਿਜ ਨਾਂ ਹੈ, ਕਹਿੰਦਾ ਵੀ ਸਹਿਜ ਨੂੰ ਤੁਸੀਂ ਜੋ ਕੁਝ ਬਣਾਉਣਾ ਚਾਹੁੰਦੇ ਸੀ ਵੀ ਉਹ ਬਣ ਗਿਆ, ਹੁਣ ਤੁਸੀਂ ਦੁਖੀ ਕਿਉਂ ਹੋ?
ਜੀ ਹੂੰ ਹੂੰ
ਉਹ ਕਹਿੰਦਾ ਮੈਂ ਇਸ ਗੱਲ ਨੂੰ ਦੁਖੀ ਨਹੀਂ ਹੈਗਾ ਵੀ ਉਹ ਜੋ ਕੁਝ ਮੈਂ ਬਣਾਉਣਾ ਚਾਹੁੰਦਾ ਸੀ ਉਹ ਬਣ ਗਿਆ ਜਾਂ ਨਹੀਂ ਬਣਿਆ। ਮੈਂ ਇਸ ਗੱਲੋਂ ਦੁਖੀ ਹਾਂ ਕਿ ਮੈਂ ਆਪਣੀ ਸਾਰੀ ਉਮਰ ਪੁੱਤ ਨੂੰ ਸਮਝਾਉਣ 'ਚ ਕੱਢਤੀ, ਉਹਨੂੰ ਸਮਝਿਆ ਜਮੇ ਨਹੀਂ, ਇਹਨੂੰ ਸਮਝਿਆ ਹੈ ਹੀ ਨਹੀਂ, ਬਸ ਸਮਝਾਈ ਗਿਆ ਸਾਰੀ ਉਮਰ।
ਹੂੰ
ਇਹ ਇਹ ਸਾਡਾ ਨਾ ਬਹੁਗਿਣਤੀ ਪੇਰੈਂਟਸ ਦਾ ਇਹੀ ਹਾਲ ਹੈ।
ਹੂੰ
ਤੁਸੀਂ ਗੱਲ ਨੋਟ ਕਰਿਓ, ਹਰ ਯੁੱਗ ਦੇ ਵਿੱਚ, ਹਰ ਯੁੱਗ 'ਚ ਬੰਦਾ ਇਹੀ ਕਹਿੰਦਾ ਬਈ ਜ਼ਮਾਨਾ ਬਹੁਤ ਖਰਾਬ ਗਿਆ, ਸਾਡਾ ਜ਼ਮਾਨਾ ਚੰਗਾ ਸੀ।
ਹੂੰ
ਹਰ ਅਪ ਜਦੋਂ ਤੁਸੀਂ ਵੀ ਬਜ਼ੁਰਗ ਹੋ, ਤੁਸੀਂ ਵੀ ਇਹੀ ਗੱਲ ਕਹਿਣੀ ਹੈ। ਤੁਹਾਡੇ ਬੱਚੇ ਥੋੜ੍ਹੇ ਜਿਹੇ ਵੱਡੇ ਹੋ ਜਾਣ, ਤੁਸੀਂ ਇਹ ਗੱਲ ਕਹਿਣੀ ਹੈ ਸਾਡਾ ਜ਼ਮਾਨਾ ਠੀਕ ਸੀ।
ਹੂੰ
ਅਸੀਂ ਵੀ ਕਹਿੰਦੇ ਹਾਂ, ਸਾਡੇ ਪੇ ਮੇਰਾ ਫਾਦਰ ਵੀ ਇਹੀ ਗੱਲ ਕਹਿੰਦਾ ਸੀ, ਮੇਰੇ ਮੇਰਾ ਦਾਦਾ ਵੀ ਇਹੀ ਕਹਿੰਦਾ ਸੀ, ਗਾਹਾਂ ਗਾਹਾਂ ਮੇਰੇ ਫਾਦਰ ਦਾਦਾ ਵੀ ਇਹੀ ਗੱਲ ਕਹਿੰਦਾ ਸੀ। ਜਦੋਂ ਦੁਨੀਆ ਚੱਲਦੀ ਹੈ, ਦੁਨੀਆ ਨੇ ਦਾ ਇੱਕ ਸਰਕਲ ਹੈ, ਉਹ ਸਰਕਲ ਡਿਵੈਲਪਮੈਂਟ ਵੀ ਹੁੰਦੀ ਹੈ, ਸਾਰਾ ਕੁਛ ਆਉਂਦਾ, ਪਰ ਡਿਵੈਲਪਮੈਂਟ ਦੇ ਨਾਂ 'ਤੇ ਜਿਹੜੀਆਂ ਚੀਜ਼ਾਂ ਦਾ ਘਾਣ ਹੋਇਆ, ਅਸੀਂ ਉਹ ਚੀਜ਼ ਦੇ ਖਿਲਾਫ ਹਾਂ।
ਜੀ।
ਡਿਵੈਲਪਮੈਂਟ ਦੇ ਨਾਂ 'ਤੇ ਜਿਹੜੀਆਂ ਚੰਗੀਆਂ ਚੀਜ਼ਾਂ ਸਾਡੇ ਤੋਂ ਖੋਹ ਲਈਆਂ ਗਈਆਂ, ਡਿਵੈਲਪਮੈਂਟ ਦੇ ਨਾਂ 'ਤੇ, ਤਰੱਕੀ ਦੇ ਨਾਂ 'ਤੇ ਜਿਹੜੀਆਂ ਚੀਜ਼ਾਂ ਸਾਡੇ ਸਮਾਜ ਨੂੰ ਗੰਧਲਾ ਕਰ ਗਈਆਂ, ਉਹ ਚੀਜ਼ਾਂ ਦੇ ਅਸੀਂ ਖਿਲਾਫ ਹਾਂ। ਤਰੱਕੀ ਦੇ ਖਿਲਾਫ ਨਹੀਂ ਹਾਂ। ਤਰੱਕੀ ਹੋਣੀ ਚਾਹੀਦੀ ਹੈ, ਤਰੱਕੀ ਬਹੁਤ ਜ਼ਰੂਰੀ ਹੈ ਸਾਡੇ ਸਮਾਜ ਦੇ ਲਈ, ਪਰ ਤਰੱਕੀ ਦੇ ਨਾਂ 'ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਜਿਵੇਂ ਆਪਾਂ ਫੋਰ ਐਗਜ਼ਾਮਪਲ ਕਹਿੰਦੇ ਹਾਂ ਵੀ ਸੜਕ ਚੌੜੀ ਹੋ ਰਹੀ, ਕਹਿੰਦੇ ਦਰਖਤ ਪੱਟ ਦਿਓ, ਉਹ ਮਜਬੂਰੀ ਹੈ, ਪਰ ਨਵੇਂ ਲਾਏ ਲਾਊ ਕੌਣ, ਉਹਨਾਂ ਦੀ ਦੇਖਭਾਲ ਕੌਣ ਕਰੂਗਾ?
ਜੀ।
ਪੱਟਣ ਤੋਂ ਪਹਿਲਾਂ ਸਾਨੂੰ ਪਤਾ ਹੈ ਕਿ ਦਰਖਤ ਹਰ ਬੰਦੇ ਦੀ ਆਕਸੀਜਨ ਲਈ ਜ਼ਰੂਰੀ ਹੈ, ਉਹ ਤੋਂ ਬਿਨਾਂ ਅਸੀਂ ਸਰਵਾਈਵ ਨਹੀਂ ਕਰ ਸਕਦੇ।
ਹਾਂਜੀ। ਹੂੰ
ਤੁਸੀਂ ਪੱਟਣ ਤੋਂ ਪਹਿਲਾਂ ਇੱਕ ਸਾਲ ਮੁਹਿੰਮ ਚਲਾਓ ਕਿ ਸੜਕ ਇੱਥੇ ਤੱਕ ਚੌੜੀ ਹੋਣੀ ਹੈ, ਪੱਟਣ ਤੋਂ ਪਹਿਲਾਂ ਹੀ ਸਾਲ ਪਹਿਲਾਂ ਦਰਖਤ ਲਾਈਏ ਤਾਂ ਕਿ ਜਦੋਂ ਤੋਂ ਸੜਕ ਬਣਨੀ ਸ਼ੁਰੂ ਹੋਵੇ ਉਦੋਂ ਤੱਕ ਉਹ ਵੱਡੇ ਦਰਖਤ ਬਣੇ ਹੋਣ।
ਹੂੰ
ਸੋ ਇਸ ਕਰਕੇ ਤਰੱਕੀ ਹੋਣੀ ਚਾਹੀਦੀ ਹੈ, ਪਰ ਤਰੱਕੀ ਦੇ ਨਾਂ 'ਤੇ ਜਿਹੜੀ ਹੈ ਇਨਸਾਨੀਅਤ ਦਾ ਘਾਣ ਹੁੰਦਾ, ਇਹ ਨਹੀਂ ਹੋਣਾ ਚਾਹੀਦਾ। ਇਹ ਅਸੀਂ ਇਸ ਚੀਜ਼ ਦੇ ਖਿਲਾਫ ਹਾਂ।
ਹੂੰ
ਸੋ ਦੂਜੀ ਗੱਲ, ਸਮਾਜ ਦੇ ਵਿੱਚ ਜਿਵੇਂ ਇਹੋ ਜਿਹੀਆਂ ਫਿਲਮਾਂ ਦਾ ਬਣਨਾ, ਇਹੋ ਜਿਹੀਆਂ ਸਿਨੇਮਾ ਦਾ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨਾ ਨਾ ਅਸੀਂ ਬੋਲ ਕੇ ਦੱਸ ਸਕਦੇ ਹਾਂ, ਨਾ ਅਸੀਂ ਪੜ੍ਹ ਕੇ ਫੀਲ ਕਰ ਸਕਦੇ ਹਾਂ।
ਹੂੰ
ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖ ਕੇ ਅਹਿਸਾਸ ਹੁੰਦਾ, ਜਿਵੇਂ ਸਾਹਮਣੇ ਅਸੀਂ ਕੋਈ ਚੀਜ਼ ਦੇਖ ਲਈ ਵੀ ਯਾਰ ਉਹ ਬੱਚਾ ਸਾਹਮਣੇ ਬੈਠਾ ਹੈ, ਉਹ ਬੱਚੇ ਨੂੰ ਰੋਟੀ ਦੀ ਲੋੜ ਹੈ, ਆਪਾਂ ਨੂੰ ਲੱਗ ਰਿਹਾ ਵੀ ਉਹ ਨੀਡ ਨੀਡ ਹੈ ਬੰਦੇ ਨੂੰ, ਉਹਨੂੰ ਦਿਓ ਯਾਰ, ਉਹਨੂੰ ਜ਼ਰੂਰ ਦਿਓ, ਆਪਣੀ ਰੋਟੀ 'ਚੋਂ ਅੱਧੀ ਰੋਟੀ ਦਿਓ ਚਾਹੇ।
ਜੀ। ਹੂੰ
ਇਹ ਤੁਹਾਨੂੰ ਦੇਖ ਕੇ ਅਹਿਸਾਸ ਹੋਇਆ।
ਹੂੰ
ਕਈ ਵਾਰ ਤੁਹਾਨੂੰ ਕੋਈ ਤੁਹਾਡਾ ਦੋਸਤ ਕਹੇ, ਤੁਹਾਨੂੰ ਉਸ ਤਰ੍ਹਾਂ ਦੀ ਭਾਵਨਾ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਜਦੋਂ ਫਿਲਮ ਤੁਹਾਡੇ ਬੱਚੇ ਦੇਖਣਗੇ, ਤੁਹਾਡੀ ਫੈਮਿਲੀ ਦੇਖੂਗੀ, ਤੁਸੀਂ ਫਿਲਮ ਦੇਖਣ ਤੋਂ ਬਾਅਦ ਮੈਂ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਇੱਕ ਵਾਰ ਆਪਣੀ ਫੈਮਿਲੀ ਨਾਲ ਨਜ਼ਰ ਮਿਲਾਓਗੇ ਨਾ, ਉਹ ਨਜ਼ਰ ਕੁਝ ਹੋਰ ਕਿਸਮ ਦੀ ਨਜ਼ਰ ਹੋਊਗੀ। ਬੱਚਿਆਂ ਵੱਲ ਦੇਖੋਗੇ, ਪਿਓ ਆਪਣੀ ਧੀ ਵੱਲ ਦੇਖੂਗਾ, ਧੀ ਆਪਣੀ ਮਾਂ ਵੱਲ ਦੇਖੂਗੀ, ਆਪਣੇ ਦਾਦੇ ਦਾਦੀ ਵੱਲ ਦੇਖੋਗੇ। ਸੋ ਇਸ ਕਰਕੇ ਜਿਹੜੀਆਂ ਅਹਿਸਾਸ ਦੀਆਂ ਫਿਲਮਾਂ, ਉਹਨਾਂ ਫਿਲਮਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ। ਸੋ ਸਰ, ਜਿਹੜੀ ਫਿਲਮ ਆ ਉਹ ਹੁਣ ਤੇਰਾਂ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ। ਸੋ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਪਰ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਫਿਲਮ ਦੇ ਰਿਲੇਟਡ।
ਬਿਲਕੁਲ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਮੇਕਰ ਨੇ ਜਿਹੜੀ ਫਿਲਮ ਬਣਾਉਣੀ ਸੀ ਉਹ ਬਣਾ ਦਿੱਤੀ ਹੈ, ਕਲਾਕਾਰਾਂ ਨੇ ਅਸੀਂ ਜਿਹੜਾ ਕੰਮ ਕਰਨਾ ਸੀ ਉਹ ਕਰ ਦਿੱਤਾ। ਹੁਣ ਜਿਹੜਾ ਸਭ ਤੋਂ ਮਹਿੰਗਾ ਅਤੇ ਜ਼ਰੂਰੀ ਅਤੇ ਸਭ ਤੋਂ ਸੌਖਾ ਕੰਮ ਹੈ ਉਹ ਤੁਹਾਡੇ ਕੋਲ ਹੈ। ਤੁਸੀਂ ਫਿਲਮ ਦੇਖ ਕੇ ਆਪਣਾ ਰਿਮਾਰਕ ਦੇਣਾ ਹੁੰਦਾ। ਅਸੀਂ ਪਹਿਲੀ ਫਿਲਮ ਅਰਦਾਸ ਸੋਲਾਂ 'ਚ ਬਣਾਈ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਉੱਨੀ 'ਚ ਬਣਾਈ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਹੁਣ ਚੌਵੀ 'ਚ ਫਿਲਮ ਆ ਰਹੀ ਹੈ। ਇਹ ਫਿਲਮ ਦੇਖ ਕੇ ਤੁਸੀਂ ਸਾਨੂੰ ਦੱਸੋਗੇ ਕਿ ਜਦੋਂ ਅਗਲੀ ਅਸੀਂ ਫਿਲਮ ਅਰਦਾਸ ਦੀ ਸੀਰੀਜ਼ ਅਗਲੀ ਬਣਾਉਣੀ ਹੈ, ਅੱਗੇ ਵਧਣਾ ਹੈ, ਤਾਂ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਅਸੀਂ ਲੈ ਕੇ ਆ ਸਕਦੇ ਹਾਂ, ਕਿਉਂਕਿ ਆਪਣੇ ਆਪ 'ਚ ਇਹ ਤਿੰਨੇ ਫਿਲਮਾਂ ਮਾਰਕੇਬਲ ਫਿਲਮਾਂ ਹੈ। ਇਹ ਫਿਲਮ ਜਦੋਂ ਅਸੀਂ ਬਣਾਉਂਦੇ ਹੁੰਦੇ ਹਾਂ, ਸਾਨੂੰ ਐਂ ਲੱਗਦਾ ਹੁੰਦਾ ਕਿ ਇਹ ਤੋਂ ਉੱਪਰ ਹੁਣ ਕੋਈ ਫਿਲਮ ਨਹੀਂ ਬਣ ਸਕਦੀ, ਇਹ ਤੋਂ ਬਾਅਦ ਕੀ ਬਣਾਵਾਂਗੇ। ਸੋ ਬਹੁਤ ਵੱਡੀ ਫਿਲਮ ਹੈ। ਜੇ ਤੁਸੀਂ ਆਪਣੇ ਕਲਚਰ ਨੂੰ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਤਾਂ ਤੁਹਾਨੂੰ ਬੱਚਿਆਂ ਦੇ ਨਾਲ ਫੈਮਿਲੀ ਨੂੰ ਪਿਆਰ ਕਰਦੇ ਹੋ ਤਾਂ ਫੈਮਿਲੀ ਨਾਲ ਫਿਲਮ ਦੇਖਣੀ ਬਹੁਤ ਜ਼ਰੂਰੀ ਹੈ। ਸਾਨੂੰ ਇਹੀ ਅਪੀਲ ਕਰਦੇ ਹਾਂ ਜੀ, ਤੇਰਾਂ ਸੈਪਟੈਂਬਰ ਨੂੰ ਤੁਹਾਡੇ ਨੇੜਲੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ। ਐਡਵਾਂਸ ਬੁਕਿੰਗ ਸ਼ੁਰੂ ਹੋ ਜਾਣੀ ਹੈ ਪੰਜ ਸੱਤ ਦਿਨ ਤੱਕ। ਸੋ ਤੁਸੀਂ ਆਪਣੇ ਐਡਵਾਂਸ ਟਿਕਟਾਂ ਬੁੱਕ ਕਰਵਾ ਕੇ ਫਿਲਮ ਜ਼ਰੂਰ ਦੇਖੋ। ਤੁਹਾਨੂੰ ਫਿਲਮ ਨਹੀਂ ਪਸੰਦ ਆਈ, ਇਸ ਗੱਲ ਦੀ ਸਾਡੀ ਗਾਰੰਟੀ ਹੈ ਕਿ ਅਸੀਂ ਤੁਹਾਡੇ ਪੈਸੇ ਵਾਪਸ ਕਰ ਸਕਦੇ ਹਾਂ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
Thank you so much sir and all the very best. ਉਮੀਦ ਕਰਦੇ ਹਾਂ ਕਿ ਇਸ ਵਾਰ ਵੀ ਅਰਦਾਸ ਨੂੰ ਓਨਾ ਹੀ ਪਿਆਰ ਮਿਲੇ, ਉਸ ਤੋਂ ਦੁੱਗਣਾ ਪਿਆਰ ਮਿਲੇ ਜਿੰਨਾ ਪਹਿਲੀਆਂ ਦੋ ਫਿਲਮਾਂ ਨੂੰ ਮਿਲਿਆ। ਸੋ ਜੀ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ ਗੱਭਰੂ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।